ਮੇਰੇ ਭਾਬੀ ਦੀ ਮੈਂ ਜਾਣਦੇ ਹੋ, ਗੌਤਮ ਮਲਹੋਤਰਾ ਬੋਲ ਰਿਹਾ ਵਾਈਸ ਪ੍ਰੈਜ਼ੀਡੈਂਟ ਚੈਂਬਰ ਤੋਂ, ਸੀਆਈਸੀ ਤੋਂ।
ਜੀ। ਜੀ ਜੀ।
ਇਹ ਮਤਲਬ ਮਾਡਲ ਟਾਊਨ ਚ ਆਪਣੇ ਮਤਲਬ ਮੋੜ ਤੇ ਸ਼ਾਪ ਸੀਗੀ, ਉੱਥੋਂ ਬਰਿਸਤਾ ਨਾਲ ਆਪਣੇ ਘਰ ਹੀ ਵਾਪਸ ਆ ਰਹੇ ਸੀਗੇ ਪੈਦਲ।
ਜੀ। ਜੀ।
ਪਿੱਛੋਂ ਸਕੂਟਰ ਵਾਲਾ ਆਇਆ,
ਜੀ।
ਉਹਨੇ ਆ ਕੇ ਪਰਸ ਨੂੰ ਸਨੈਚਿੰਗ ਦੀ ਕੋਸ਼ਿਸ਼ ਕੀਤੀ, ਇੰਨੀ ਜ਼ੋਰ ਦੀ ਖਿੱਚਿਆ, ਉਹ ਮੂੰਹ ਦੇ ਭਾਰ ਗਿਰ ਗਏ।
ਜੀ।
ਉਹ ਮੂੰਹ ਦੇ ਭਾਰ ਗਿਰਨ ਤੋਂ ਬਾਅਦ ਅਗਰ ਵੀਡੀਓ ਤੁਸੀਂ ਦੇਖੋਗੇ ਤਾਂ ਉਹ ਉੱਥੇ ਹੀ ਡੰਪ ਹੋ ਗਏ, ਮਤਲਬ ਉਹਨਾਂ ਨੂੰ ਪਤਾ ਹੀ ਨਹੀਂ, ਮਤਲਬ ਬੇਹੋਸ਼ ਹੀ ਹੋ ਗਏ, ਖਤਮ। ਤੇ ਉਹਦੇ ਬਾਅਦ ਉਹ ਉਹਦੇ ਹੱਥ ਉਸ ਵੇਲੇ ਕੁਝ ਨਹੀਂ ਆਇਆ। ਉਹ ਅੱਗੇ ਜਾ ਕੇ ਸਾਡੇ ਘਰ ਤੋਂ ਅੱਗੇ ਮੋੜ ਮੁੜ ਕੇ ਫੇਰ ਵਾਪਸ ਆਇਆ। ਇਹ ਵੀਡੀਓ ਦੇਖੋ, ਉਹਨੇ ਸਕੂਟਰ ਵੀ ਘੁਮਾਇਆ, ਇਨ ਬਿਟਵੀਨ ਵੀ ਪੈਰ ਪਰਸ ਪੁਰਸ ਖਿੱਚਣ ਦੀ ਕੋਸ਼ਿਸ਼ ਕੀਤੀ। ਉਸ ਦੌਰਾਨ ਉਹਦਾ ਸਕੂਟਰ ਵੀ ਗਿਰ ਗਿਆ ਉਤੋਂ।
ਜੀ ਜੀ ਜੀ।
ਫਿਰ ਉਹਨੇ ਉਠਾਇਆ ਉਹਨੂੰ ਤੇ ਫਿਰ ਉਹਦੇ ਬਾਅਦ ਉਹਨੇ ਖਿੱਚ ਖੁੱਚ ਕੇ ਉਨੀ ਦੇਰ ਚ ਉਹਨੂੰ ਬੋਡੀ ਉਹਨਾਂ ਨੂੰ ਫਿਰ ਭਾਬੀ ਨੂੰ ਫਿਰ ਘਸੀਟਿਆ ਉਹਨੇ ਪਰਸ ਖਿੱਚਣ ਦੀ ਕੋਸ਼ਿਸ਼, ਉਹ ਫਿਰ ਪਰਸ ਖਿੱਚ ਕੇ ਭੱਜ ਗਿਆ ਸਾਲਾ।
ਜੀ। ਓਕੇ।
ਔਰ ਉਹ ਉਹਨਾਂ ਦੀ ਕੰਡੀਸ਼ਨ ਇਹਦੀ ਕਿਉਂਕਿ ਮੂੰਹ ਦੇ ਭਾਰ ਗਿਰੇ ਸੀਗੇ, ਉਹ ਹੁਣ ਆਈਸੀਯੂ ਚ ਨੇ। ਉਹ ਦੰਦ ਦੋਨੋਂ ਮਤਲਬ ਸਿਟੀ ਸੀਟੀ ਹੋ ਰਿਹਾ ਉਹਨਾਂ।
ਸੀਰੀਅਸ ਹੈ ਮਤਲਬ?
ਹੂੰ।
ਤੇ ਕਿਹੜਾ ਪੂਰਾ ਐਗਜ਼ੈਕਟ ਏਰੀਆ ਕਿਹੜਾ ਸਰ?
ਐਗਜ਼ੈਕਟਲੀ ਮਾਡਲ ਟਾਊਨ ਕਲੱਬ ਹੈ ਨਾ, ਅਨੰਦਪੁਰ ਆਸ਼ਰਮ ਹੈਗਾ ਹੈ।
ਅੱਛਾ ਜੀ।
ਅਨੰਦਪੁਰ ਆਸ਼ਰਮ ਮਾਡਲ ਟਾਊਨ।
ਜੀ।
ਮਾਡਲ ਟਾਊਨ ਕਲੱਬ ਦੇ ਨਾਲ ਹੀ।
ਓਕੇ, ਤੇ ਸਰ ਇਹਦੀ ਕੰਪਲੇਂਟ ਵਗੈਰਾ ਰੇਜ਼ ਕਰਵਾਤੀ ਹੈ ਜੀ?
ਉਹ ਕਰਾਤੀ ਜੀ, ਐਸਐਚਓ ਨੂੰ ਚਲੀ ਗਈ ਹੈ ਸਾਰਾ।
ਸਰਾਭਾ ਨਗਰ ਜਾਂ ਮਾਡਲ ਟਾਊਨ ਥਾਣੇ?
ਮਾਡਲ ਟਾਊਨ, ਮਾਡਲ ਟਾਊਨ ਐਸਐਚਓ ਨੂੰ ਚਲੀ ਗਈ ਹੈ, ਉਹ ਵਿਜ਼ਿਟ ਵੀ ਕਰ ਗਏ ਨੇ।
ਓਕੇ, ਤੇ ਪਹਿਚਾਨ ਵਗੈਰਾ ਹੋਈ ਜੀ ਕੁਛ ਜਿਵੇਂ?
ਹਾਂ, ਉਹ ਸੀਪੀ ਸੁਪੀ ਨੂੰ ਸਾਰਿਆਂ ਨੂੰ ਪਾਤੀ ਸੀ ਨਾ ਮੈਂ, ਸੀਪੀ ਸਰ ਨੂੰ ਸਭ ਨੂੰ ਪਾਤੀ ਸੀ।
ਸਰ, ਇਹਦੀ ਪਹਿਚਾਨ ਵਗੈਰਾ ਹੋਈ ਆ, ਮਤਲਬ ਕੁਛ ਪਤਾ ਲੱਗ?
ਹਾਂ, ਉਹ ਤਾਂ ਮੈਨੂੰ ਪਤਾ ਹੀ ਹੈ ਜੀ, ਮੇਰੇ ਮੇਰੇ ਤਾਂ ਭਾਬੀ ਜੀ ਨੇ।
ਨਹੀਂ ਨਹੀਂ, ਉਹ ਮਤਲਬ ਦੂਜੇ ਐਕਟਿਵਾ ਵਾਲਾ ਚੋਰ ਵਗੈਰਾ ਜਿਹੜਾ।
ਨਹੀਂ ਨਹੀਂ, ਉਹ ਨਹੀਂ, ਹਾਲੇ ਉਹਨਾਂ ਨੇ ਕੁਝ ਨਹੀਂ ਦੱਸਿਆ। ਉਲਟਾ ਅਸੀਂ ਹੀ, ਉਹਨਾਂ ਨੇ ਕੁਝ ਨਹੀਂ ਕੀਤਾ, ਅਸੀਂ ਸਰਚ ਸੁਰਚ ਕਰਕੇ ਵੀਡੀਓ ਤੋਂ ਆਪਣੀ ਰਿਕਾਰਡਿੰਗ ਕਰਕੇ ਨੰਬਰ ਨੰਬਰ ਟਰੇਸ ਕਰਕੇ ਤੁਹਾਨੂੰ ਵੀ ਭੇਜਤਾ, ਉਹਨਾਂ ਨੂੰ ਵੀ ਭੇਜਤਾ, ਪਰ ਉਹਨਾਂ ਵੱਲੋਂ ਹਲੇ ਕੋਈ ਐਕਸ਼ਨ ਨਹੀਂ ਹੋਇਆ।
ਜੀ। ਸਰ, ਜਿਵੇਂ ਹੱਟਾ ਕੱਟਾ ਜਿਹਾ ਲੱਗ ਰਿਹਾ ਜਿਵੇਂ ਵੀਡੀਓ ਦੇ ਵਿੱਚ, ਜਿਵੇਂ ਜਿੰਮ ਵਗੈਰਾ ਵਾਲਾ ਲੱਗ ਰਿਹਾ ਨਾ ਕੋਈ ਇੱਦਾਂ।
ਹੂੰ ਹਾਂ, ਇਹ ਤਾਂ ਚੰਗੇ ਘਰ ਦਾ ਲੱਗ ਰਿਹਾ, ਉਹਦਾ ਆਪਣਾ ਪੈਕੇਟ ਪੁਕਟ ਵੀ ਕੋਈ ਟੰਗਿਆ ਹੋਇਆ ਸਕੂਟਰ ਤੇ।
ਜੀ।
ਹੂੰ ਹੂੰ।
ਚਲੋ ਠੀਕ ਹੈ ਸਰ, ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਜੋ ਸਾਡੇ ਤੋਂ ਉਹ ਠੀਕ।
ਹੂੰ।
Thank
ਹਾਂ, ਮੈਨੂੰ ਪਲੀਜ਼ ਭੇਜਣਾ, ਮੇਰੀ ਹੁਣ ਸੰਦੀਪ ਜੀ ਨਾਲ ਵੀ ਗੱਲ ਹੋ ਰਹੀ ਸੀ।
thank you sir.